ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਜੀ, ਇਸ ਟਾਈਮ ਤੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਅਹੁਦੇਦਾਰ ਹੈ ਸਾਡੇ ਫਿਰੋਜ਼ਪੁਰ ਦੇ, ਮਹਾਂਵੀਰ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਮਹਾਂਵੀਰ ਸਿੰਘ ਜੀ, ਅੱਜ ਦੀ ਜਿਹੜੀ ਸਥਿਤੀ ਹੈ 1 ਤਰੀਕ ਦੀ ਪਾਣੀ ਦੀ, ਉਹਦੇ ਬਾਰੇ ਕੁਝ ਜਾਣਕਾਰੀ ਸਾਨੂੰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ, ਮੈਂ ਉਹ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਕਿ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ, ਜਿਹੜੇ ਸੇਵਾ ਇਹਨਾਂ ਹੜ੍ਹ ਪੀੜਤਾਂ ਵਾਸਤੇ ਸੇਵਾ ਲੈ ਕੇ ਆਉਂਦੇ ਆ ਜੀ। ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਕਿ ਅੱਜ ਪਾਣੀ ਦੀ ਤੁਸੀਂ ਸਥਿਤੀ ਕਹਿ ਰਹੇ ਤੇ ਪਾਣੀ ਦੀ ਸਥਿਤੀ ਚਲੋ ਅੱਜ ਥੋੜ੍ਹੀ ਬਹੁਤੀ ਕੋਈ ਰੋਕ ਲੱਗੀ ਹੋਈ ਹੈ ਜੀ, ਜਿਵੇਂ ਕਿ ਅੱਧਾ ਕੁ ਫੁੱਟ ਪਾਣੀ ਕਹਿੰਦੇ ਪਏ ਘਟ ਗਿਆ। ਤੇ ਅਸੀਂ ਕਹਿੰਦੇ ਚਲੋ ਮਹਾਰਾਜ ਦੀ ਕਿਰਪਾ ਜਿਹੜਾ ਇਹ ਪਾਣੀ ਲਗਾਤਾਰ ਲਹਿ ਜਾਵੇ ਤੇ ਲੋਕਾਂ ਨੂੰ ਰਾਹਤ ਮਿਲ ਜਾਵੇ। ਤੇ ਅਸੀਂ ਇੱਕ ਬੇਨਤੀਆਂ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਆਪਾਂ ਨੂੰ ਲਗਾਤਾਰ ਤੁਸੀਂ ਸੇਵਾ ਲੈ ਕੇ ਆਉਂਦੇ ਪਏ ਜੇ, ਤੁਹਾਡਾ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਪਰ ਸਾਨੂੰ ਇਹ ਆ ਕਿ ਤੁਸੀਂ ਮੇਰਾ ਵੀਰ ਜੇ ਜਿਹੜੀ ਸੇਵਾ ਲੈ ਕੇ ਆਉਣੀ ਆ, ਸਾਨੂੰ ਜਿਵੇਂ ਚਾਰੇ ਦੀ ਲੋੜ ਆ ਜੀ, ਪਸ਼ੂਆਂ ਦੇ ਚਾਰੇ ਦੀ ਲੋੜ ਆ, ਤੇ ਆਪਣਾ ਜੋ ਵੀ ਪਸ਼ੂਆਂ ਵਾਸਤੇ ਹੈਗਾ ਜੀ, ਉਹ ਰਸਦ ਲੈ ਕੇ ਤੁਸੀਂ ਆਓ ਜ਼ਰੂਰ ਜੀ। ਉਹ ਸਾਨੂੰ ਦੱਸਦੇ ਆ ਕਿ 10 ਦਿਨ ਠਹਿਰ ਕੇ ਆਓ ਅਜੇ, ਕਿਉਂਕਿ ਇਹ ਜਿਹੜੀ ਕਿ ਲੋੜਵੰਦ ਜਿਹੜੇ ਲੋਕ ਹੈ ਉਹ ਅਜੇ ਅੰਦਰ ਬੈਠੇ ਹੋਏ ਨੇ। ਬਾਹਰ ਜਿੰਨਾ ਜਿਹੜੇ ਘਰਾਂ ਦੇ ਇੱਧਰਲੇ ਪਾਸੇ ਹੈਗੇ, ਜਿਨ੍ਹਾਂ ਦੀਆਂ ਪੈਲੀਆਂ ਉੱਧਰ ਹੀ, ਉਹਨਾਂ ਤੱਕ ਪਹੁੰਚ ਹੋ ਗਈ ਆ। ਤੇ ਜਿਹੜੇ ਲੋੜਵੰਦ ਅੰਦਰ ਬੈਠੇ ਆ, ਕਈ ਮੇਰਾ ਵੀਰ ਕਰਦੇ ਆ ਨਾ ਫੋਨ ਕਿ ਅਸੀਂ ਸੇਵਾ ਹੱਥੀਂ ਕਰਨੀ ਆ, ਤੇ ਤੁਸੀਂ 5 ਦਿਨ, ਸਾਡਾ ਫੋਨ ਨੰਬਰ ਹੈਗਾ 8728823003 ਆ। ਅਸੀਂ ਇਹੋ ਹੀ ਬੇਨਤੀਆਂ ਕਰਦੇ ਆ ਕਿ ਸਾਡੇ ਨਾਲ ਕੰਟੈਕਟ ਕਰਕੇ ਆਓ ਕਿ ਜਿਹੜਾ ਤੁਹਾਨੂੰ ਕੋਈ ਗਲਤ ਥਾਂ ਤੇ ਤੁਹਾਡੀ ਸੇਵਾ ਨਾ ਲੱਗੇ। ਤੇ ਇਹੋ ਹੀ ਬਾਰ-ਬਾਰ ਬੇਨਤੀਆਂ ਕਰਦੇ, ਤੁਸੀਂ 5-10 ਦਿਨ ਖੜ੍ਹ ਜਾਓ, ਸਾਡੇ ਨਾਲ ਸੇਵਾਦਾਰਾਂ ਨਾਲ ਕਨੈਕਟ ਕਰੋ, ਫੇਰ ਤੁਸੀਂ ਆਇਓ ਜੇ। ਕਿਉਂਕਿ ਡੰਗਰਾਂ ਦੇ ਹੁਣ ਡੰਗਰ ਜਿਵੇਂ ਪਾਣੀ 'ਚ ਖਲੋਤੇ ਹੋਏ ਨੇ, ਉਹਨਾਂ ਦੇ ਪੈਰ ਇਸ ਟਾਈਮ ਗਲਣ ਲੱਗ ਪਏ ਸ਼ੁਰੂ ਹੋ ਗਏ ਆ ਜੀ, ਕਿਉਂਕਿ 15 ਦਿਨ ਹੋ ਗਏ ਸਾਨੂੰ, 15 ਦਿਨ ਸੇਵਾ ਲਗਾਤਾਰ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਕਰ ਰਹੀ ਹੈ ਜੀ। ਜਦੋਂ ਤੋਂ 15 ਦਿਨਾਂ ਤੋਂ ਜਦੋਂ ਪਾਣੀ ਸ਼ੁਰੂ ਹੋਇਆ, ਉਦੋਂ ਤੋਂ ਅਸੀਂ ਸੇਵਾ ਕਰਨ ਦੇ ਵਿੱਚ ਲੱਗੇ ਹੋਏ ਆ ਜੀ ਇਹਨਾਂ ਦੇ। ਤੇ ਹੁਣ ਇਸ ਟਾਈਮ ਜਿਹੜੇ ਪਸ਼ੂ 15 ਦਿਨਾਂ ਦੇ ਵਿੱਚ ਵੇਖੋ ਜੀ ਕਿੰਨਾ, ਤੁਹਾਨੂੰ ਪਤਾ ਹੀ ਹੋਊਗਾ ਕਿ ਪਸ਼ੂਆਂ ਦੇ ਪੈਰਾਂ ਦੇ ਹਾਲਾਤ ਕੀ ਬਣ ਗਏ ਹੋਣਗੇ।
ਉਹਨਾਂ ਵਾਸਤੇ ਮੈਡੀਸਨ ਦੀ ਮੰਗ ਕਰਦੇ ਹੋ?
ਉਹਨਾਂ ਵਾਸਤੇ ਮੈਡੀਸਿਨ ਵਗੈਰਾ ਚਾਹੀਦੀ ਹੈ ਜੀ, ਉਹ ਚਾਹੀਦੀ। ਜਿਵੇਂ ਕਿ ਆਪਾਂ ਜਦੋਂ ਘਰਾਂ 'ਚ ਜਾਣ ਲੱਗ ਪਏ, ਪਾਣੀ ਉਤਰੂਗਾ, ਉਦੋਂ ਆਪਾਂ ਉਹਨਾਂ ਦੀ ਸੇਵਾ, ਪਸ਼ੂਆਂ ਦੇ ਦਵਾਈਆਂ ਜੋ ਵੀ ਆਪਾਂ ਨੂੰ ਚਾਹੀਦਾ ਉਹ ਦੇਵਾਂਗੇ ਜੀ। ਇੱਕ ਆਪਾਂ ਬਾਬਿਓ ਚਲੋ ਸਾਰੀ ਸੇਵਾ ਵਧੀਆ ਤੁਰੀ ਆਉਂਦੀ ਹੈ ਜੀ। ਇੱਕ ਵਾਹਿਗੁਰੂ ਜੀ ਦੀ ਬੇਨਤੀ ਹੈ ਕਿ ਬੀਬੀਆਂ ਵਾਸਤੇ ਜੋ ਬੀਬੀਆਂ ਦੇ ਮੰਨ ਲਓ ਕਿ ਵਸਤਰ ਹੁੰਦੇ ਆ, ਆਪਣਾ ਜੋ ਵੀ ਉਹਨਾਂ ਦੀ ਲੋੜਵੰਦ ਚੀਜ਼ਾਂ ਹੁੰਦੀਆਂ, ਉਹ ਸਾਡੇ ਤੱਕ ਨਹੀਂ ਪਹੁੰਚਦੀਆਂ ਪਈਆਂ ਜੀ। ਉਹ ਜ਼ਰੂਰ ਪਹੁੰਚਾਓ, ਕਿਉਂਕਿ ਉਹਨਾਂ ਵਾਸਤੇ ਤੁਹਾਨੂੰ ਪਤਾ ਹੀ ਆ ਕਿ ਜੋ ਲੇਡੀਜ਼ ਨਾਲ ਹਨਾ ਕੱਪੜਿਆਂ ਦੀ ਲੋੜ ਉਹਨਾਂ ਨੂੰ, ਉਹ ਜਿਹੜੀ ਚੀਜ਼ ਦੀ ਲੋੜ ਆ ਮੇਰਾ ਵੀਰ ਲੜਕੀਆਂ ਵਾਸਤੇ ਹੈ ਨਾ, ਬੀਬੀਆਂ ਵਾਸਤੇ, ਉਹ ਜ਼ਰੂਰ ਸਾਨੂੰ ਚਾਹੀਦੀ ਹੈ ਜੀ। ਅਸੀਂ ਇਹੋ ਲਗਾਤਾਰ ਬੇਨਤੀਆਂ ਕਰਦੇ ਪਏ ਕਿ ਸਾਡੇ ਨਾਲ ਫੋਨ ਨਾਲ ਕੰਟੈਕਟ ਕਰਕੇ ਆਓ, ਕਿ ਐਵੇਂ ਮੇਰਾ ਵੀਰ ਸਿੱਧੇ ਤੁਸੀਂ ਨਾ ਜਾਓ, ਤੁਹਾਡੀ ਸੇਵਾ ਐਵੇਂ ਬੇਕਾਰ ਜਾਂਦੀ ਪਈ ਆ, ਕਿ ਸਾਡੇ ਨਾਲ ਤਾਲਮੇਲ ਕਰਕੇ ਤੁਸੀਂ ਪਹੁੰਚੋ। ਜੇ ਅਸੀਂ ਨਹੀਂ ਗਏ, ਤੁਹਾਡੇ ਨਾਲ ਹੋਰ ਵੀ ਕੋਈ ਜਥੇਬੰਦੀਆਂ ਤੁਹਾਡੇ ਨਾਲ, ਜਿਹਦੇ ਨਾਲ ਪਿਆਰ ਤੁਹਾਡਾ ਹੈਗਾ, ਜਿਹਦੇ ਨਾਲ ਤੁਹਾਡਾ ਫੋਨ ਚੱਲਦਾ ਪਿਆ, ਤੁਸੀਂ ਉਹਨਾਂ ਨਾਲ ਵੀ ਆਪਦਾ ਪੁੱਛ ਕੇ ਮੇਰਾ ਵੀਰ ਜ਼ਰੂਰ ਪਹੁੰਚੋ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਟਾਈਮ ਤੇ ਅੱਜ 1 ਤਰੀਕ ਹੈ ਤੇ ਤੁਸੀਂ ਦੇਖ ਰਹੇ ਹੋ ਇਸ ਟਾਈਮ ਤੇ ਹੜ੍ਹ ਪੀੜਤ ਜੋ ਕਿ ਇੱਥੇ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਸੰਘਰਸ਼ ਕਰ ਰਹੇ।
ਸਿੰਘ ਹੈ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਇੱਥੇ ਹੁਣ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਤੇ ਕਿਹੜੀਆਂ ਕਿਹੜੀਆਂ ਸੁਵਿਧਾ ਨਹੀਂ ਮਿਲ ਰਹੀਆਂ। ਹਾਂਜੀ ਸਰਦਾਰ ਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਸ਼ੁਭ ਜੀ ਰਛਪਾਲ ਸਿੰਘ ਢਿੱਲੋਂ, ਪਿੰਡ ਬੰਡਾਲਾ, ਜ਼ਿਲ੍ਹਾ ਤਹਿਸੀਲ ਫਿਰੋਜ਼ਪੁਰ।
ਜੀ।
ਸਾਡੇ ਜੀ ਹੜ੍ਹ ਦਾ ਪਾਣੀ ਬਹੁਤ ਮਾਰ ਆ, ਕਿਤੇ 10 ਫੁੱਟ ਆ, ਕਿਤੇ 8 ਆ, ਕਿਤੇ ਸੜਕਾਂ ਤੇ 5 ਫੁੱਟ ਵੀ ਆ। ਬਿਨਾਂ ਰੁੱਖਾਂ ਤੋਂ ਤੇ ਘਰਾਂ ਤੋਂ ਕੋਈ ਖੁਦਾ ਦੀ ਸ਼ੈ ਨਹੀਂ ਦਿਸਣੀ। ਬਹੁਤ ਮਾਰ ਪਈ ਖੜ੍ਹੀ ਹੜ੍ਹ ਦੀ, ਬਹੁਤ ਜ਼ਿਆਦਾ, ਜਿੰਨੀ ਕਹਿ ਦਈਏ ਓਨੀ ਥੋੜ੍ਹੀ ਆ, ਬਹੁਤ ਜ਼ਿਆਦਾ। ਅੱਜ 10 ਦਿਨ ਹੋ ਗਏ ਲਗਾਤਾਰ ਪਾਣੀ ਚੱਲ ਰਿਹਾ। ਉਹ ਜੇ ਲਹਿੰਦਾ ਥੋੜ੍ਹਾ ਘਣਾ ਤੇ ਫਿਰ ਚੜ੍ਹ ਜਾਂਦਾ, ਪਿੱਛੋਂ ਮੀਂਹਾਂ ਦੀ ਵਰਖਾ ਬੜੀ ਹੋ ਰਹੀ ਆ। ਤੇ ਸੋ ਸਾਡੀ ਬੇਨਤੀ ਆ ਜੀ ਭਰਾਵਾਂ ਨੂੰ, ਦਾਨੀਆਂ ਭਰਾਵਾਂ ਨੂੰ, ਕਿ ਸਾਡੇ ਪਾਣੀ ਬਹੁਤ ਜ਼ਿਆਦਾ, ਸਾਨੂੰ ਜ਼ਰੂਰਤ ਅੱਜ ਤੋਂ 10 ਦਿਨਾਂ ਨੂੰ, 8 ਨੂੰ ਜਦੋਂ ਪਾਣੀ ਲਹਵੇ, ਤਕਰੀਬਨ ਉਹ ਜ਼ਿਆਦਾ ਮਾਲ ਨੂੰ ਤੂੜੀ ਤੇ ਚਾਰੇ ਦੀ ਜ਼ਰੂਰਤ ਆ। ਅੱਜ ਤੋਂ 10 ਦਿਨਾਂ ਨੂੰ ਤਕਰੀਬਨ ਘੱਟ ਤੋਂ ਘੱਟ 10 ਲੱਗਣ, 15 ਲੱਗਣ, ਪਾਣੀ ਲਹਿਣ ਦੇ ਖਾਤਰ ਸਾਡੇ ਕੋਲ ਪਹੁੰਚਾਇਆ ਜਾਵੇ। ਹੁਣ ਜੋ ਆ ਰਿਹਾ ਉਹ ਬਾਹਰ ਸੁੱਕੇ ਥਾਵਾਂ ਵਾਲੇ, ਜੋ ਬੰਨ੍ਹ ਤੇ ਬਾਹਰ ਲੋਕ ਆ, ਗਲਤ ਅਨਸਰਾਂ ਦੇ ਹੱਥੀਂ ਜਾ ਰਿਹਾ, ਉੱਥੇ ਤਕਰੀਬਨ ਸਾਡੀ ਕੋਈ ਸੁਣਵਾਈ ਨਹੀਂ, ਕਿਉਂ ਸਾਡੇ ਕੋਲੇ ਤਾਂ ਬੇੜੀਆਂ ਰਾਹੀਂ ਜਾਣਾ ਨਹੀਂ ਪਹੁੰਚ ਰਿਹਾ ਜੋ ਸਾਨੂੰ ਜ਼ਰੂਰਤ ਆ। ਨਾ ਬੇੜੀਆਂ ਤੇ ਚਲੋ ਕੋਈ ਰਾਸ਼ਨ ਪਾਣੀ ਤੇ ਭਾਵੇਂ ਚਲੇ ਜੇ, ਡੰਗਰਾਂ ਦਾ ਚਾਰਾ ਨਹੀਂ ਜਾਂਦਾ, ਡੰਗਰਾਂ ਦੀ ਸਾਨੂੰ ਬਹੁਤ ਔਖਿਆਈ ਆ। ਉਸ ਤੋਂ ਬਾਅਦ ਜੀ ਤਕਰੀਬਨ ਪਾਣੀ ਲੱਥੇ ਤੋਂ ਫਸਲ ਤਾਂ ਸਾਡਾ ਰਹਿਣਾ ਨਹੀਂ ਕੋਈ। ਉਦੋਂ ਬਾਅਦ ਸਾਡੀ ਰਿਕੁਐਸਟ ਆ ਸਾਰੇ ਭਰਾਵਾਂ ਨੂੰ ਵੀ ਸਾਨੂੰ ਜਦੋਂ ਪੈਲੀਆਂ ਸਾਡੀਆਂ ਕੁਦਰਤੀ ਜੇ ਵੱਤਰ ਆ ਜਾਣ, ਸਾਨੂੰ ਬੀਜ ਦੀ ਤੇ ਖਾਦ ਦੀ ਜ਼ਰੂਰਤ ਆ। ਮਿਹਰਬਾਨੀ ਕਰਕੇ ਸਾਡੀ ਇਹ ਰਿਕੁਐਸਟ ਪੂਰੀ ਕੀਤੀ ਜਾਵੇ ਕਿ ਅਜੇ ਤੱਕ ਹੁਣ ਤੁਸੀਂ ਇਹ ਚੀਜ਼ਾਂ ਨਾ ਪਹੁੰਚਾਓ। ਮੇਰਾ ਨੰਬਰ ਜੀ 88722 46197, ਰਛਪਾਲ ਸਿੰਘ, ਪਿੰਡ ਬੰਡਾਲਾ। ਇਹ ਨੰਬਰ ਜੀ, ਇਹ ਨੰਬਰ ਤੇ ਸੰਪਰਕ ਕਰਕੇ ਸਾਡੇ ਨਾਲ ਜਦੋਂ ਵੀ ਆਉਣਾ ਹੋਵੇ, ਅਸੀਂ ਤੁਹਾਡੇ ਨਾਲ ਘਰ ਘਰ ਜਾ ਕੇ ਜਿੱਥੇ ਲੋੜ ਆ, ਉੱਥੇ ਪਹੁੰਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।